ਲਾਡੀ ਭਾਗ ਚਾਰ। ਲਾਡੀ ਦੇ ਭਰਾ ਦਾ ਕੰਮ ਵੀ ਬਣ ਗਿਆ ਸੀ ਕੈਨੇਡਾ ਜਾਣ ਦਾ। ਉਹਨੇ ਹੁਣ ਚਲੇ ਜਾਣਾ ਸੀ ਹਫ਼ਤੇ ਤੱਕ। ਸੁੱਖਾ ਆਪਣੀ ਭੈਣ ਦੇ ਘਰ ਕਾਫ਼ੀ ਦੇਰ ਤੋਂ ਰਹਿ ਰਿਹਾ ਸੀ। ਇੱਕ ਦਿਨ ਉਸਨੇ ਸੁਣਿਆ ਕਿ ਉਸਦਾ ਜੀਜਾ ਉਸਦੀ ਭੈਣ ਨੂੰ ਕਹਿ ਰਿਹਾ ਸੀ ਕਿ ਹੁਣ ਸੁੱਖੇ ਨੂੰ ਆਪਣੇ ਬਾਰੇ ਸੋਚਣਾ ਚਾਹੀਦਾ, ਉਹ ਅਲੱਗ ਕਮਰਾ ਲਏ ਜੇਕਰ ਘਰ ਨਹੀਂ ਖਰੀਦ ਸਕਦਾ। ਪਰ ਉਸਦੀ ਭੈਣ ਕਹਿੰਦੀ ਕਿ ਕੋਈ ਗੱਲ ਨਹੀਂ ਹੈ, ਇੱਥੇ ਵੀ ਰਹੀ ਜਾਏ। ਸੁੱਖੇ ਦੀ ਕਿਹੜਾ ਇੰਨੀ ਕਮਾਈ ਆ ਜਿਹੜਾ ਘਰ ਖਰੀਦ ਸਕੇ। ਪਰ ਉਹਦਾ ਜੀਜਾ ਗੁੱਸੇ ਵਿੱਚ ਕਹਿੰਦਾ, ਇਹ ਕੈਨੇਡਾ ਹੈ, ਪੰਜਾਬ ਨਹੀਂ। ਮੈਂ ਤਿੰਨ ਸਾਲ ਇਹਨੂੰ ਘਰ ਰੱਖਿਆ, ਲੋਕੀ ਤੇ ਦੋ ਦਿਨ ਨਹੀਂ ਰੱਖਦੇ ਇੱਥੇ। ਸੁੱਖਾ ਸਭ ਸੁਣ ਕੇ ਮਨ ਬਣਾ ਲੈਂਦਾ ਹੈ ਕਿ ਆਪਣਾ ਅਲੱਗ ਰਹਿਣ ਦਾ ਪ੍ਰਬੰਧ ਕਰਨਾ ਪੈਣਾ। ਉਹ ਆਪਣੇ ਕੰਮ ਤੇ ਜਾਂਦਾ ਤੇ ਉਹੀ ਔਰਤ ਜਿਸ ਦਾ ਨਾਮ ਜੱਸੀ ਹੁੰਦਾ, ਸੁੱਖੇ ਨੂੰ ਪੁੱਛਦੀ ਕਿ ਫਿਰ ਤੂੰ ਕੀ ਸੋਚਿਆ ਆਪਣੀ ਘਰਵਾਲੀ ਨੂੰ ਤਲਾਕ ਦੇਣ ਬਾਰੇ? ਸੁੱਖਾ ਆਖਦਾ, ਮੈਂ ਕੁਝ ਨਹੀਂ ਸੋਚਿਆ ਅਜੇ। ਅਜੇ ਤੱਕ ਮੈਂ ਕੋਈ ਆਪਣੇ ਰਹਿਣ ਲਈ ਕਿਰਾਏ ਦਾ ਘਰ ਦੇਖਦਾ ਪਿਆਂ। ਜੱਸੀ ਨੂੰ ਤੇ ਸਮਝੋ ਚਾਅ ਚੜ੍ਹ ਗਿਆ ਇਹ ਸੁਣ ਕੇ। ਉਹ ਸੁੱਖੇ ਨੂੰ ਕਹਿੰਦੀ ਕਿ ਮੇਰਾ ਘਰ ਇੰਨਾ ਵੱਡਾ ਹੈ, ਤੂੰ ਉੱਥੇ ਰਹਿ ਆ ਕੇ। ਸੁੱਖਾ ਨਹੀਂ ਮੰਨਦਾ, ਪਰ ਉਹ ਪਿੱਛੇ ਹੀ ਪੈ ਜਾਂਦੀ ਹੈ ਤੇ ਸੁੱਖੇ ਨੂੰ ਕਹਿੰਦੀ, ਸਮਝ ਲਈਂ ਕਿ ਤੂੰ ਕਿਰਾਏ ਤੇ ਘਰ ਲਿਆ, ਕਿਰਾਇਆ ਮੈਨੂੰ ਦੇਈ ਜਾਵੀਂ। ਉਹ ਸੁੱਖੇ ਦਾ ਸਾਮਾਨ ਚੁੱਕਣ ਸੁੱਖੇ ਨਾਲ ਉਸਦੀ ਘਰ ਉਸਦੀ ਭੈਣ ਦੇ ਘਰ ਜਾਂਦੀ। ਉਸਦੀ ਭੈਣ ਉਸ ਔਰਤ ਨੂੰ ਪਹਿਲਾਂ ਹੀ ਜਾਣਦੀ ਹੁੰਦੀ। ਸੁੱਖੇ ਦੀ ਭੈਣ ਸੁੱਖੇ ਨੂੰ ਕਹਿੰਦੀ ਕਿ ਤੂੰ ਇਹਦੇ ਨਾਲ ਕਿੱਥੇ ਚੱਲਾਂ, ਇਹ ਠੀਕ ਔਰਤ ਨਹੀਂ। ਪਰ ਸੁੱਖਾ ਆਪਣੀ ਭੈਣ ਨੂੰ ਕਹਿੰਦਾ ਕਿ ਮੈਨੂੰ ਜਾ ਲੈਣ ਦੇ, ਮੈਂ ਜੀਜੇ ਦੀ ਸਾਰੀ ਗੱਲ ਸੁਣ ਲਈ ਸੀ। ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਤੁਹਾਡੇ ਵਿੱਚ ਲੜਾਈ ਹੋਵੇ। ਉਹਦੀ ਭੈਣ ਕਹਿੰਦੀ ਕਿ ਅਸੀਂ ਤੈਨੂੰ ਹੋਰ ਘਰ ਲੱਭ ਦੇਵਾਂਗੇ, ਪਰ ਉਹ ਚਲੇ ਜਾਂਦਾ। ਸੁੱਖੇ ਦੀ ਭੈਣ ਆਪਣੇ ਮਾਂ-ਬਾਪ ਨੂੰ ਫੋਨ ਕਰਦੀ ਹੈ ਕਿ ਸੁੱਖਾ ਇੱਕ ਜੱਸੀ ਨਾਮ ਦੀ ਔਰਤ ਨਾਲ ਚਲਿਆ ਗਿਆ ਹੈ। ਉਹਦੀ ਮਾਂ ਕਹਿੰਦੀ, ਤੂੰ ਰੋਕਿਆ ਕਿਉਂ ਨਹੀਂ ਉਹਨੂੰ? ਸੁੱਖੇ ਦੀ ਭੈਣ ਕਹਿੰਦੀ, ਤੁਸੀਂ ਲਾਡੀ ਨੂੰ ਨਾ ਦੱਸਿਓ, ਉਹਨੇ ਟੈਨਸ਼ਨ ਲੈਣੀ ਹੈ। ਉੱਧਰ ਜੱਸੀ ਦੇ ਘਰ ਕੋਈ ਨਹੀਂ ਹੁੰਦਾ। ਉਹਦੇ ਬੱਚੇ ਤਲਾਕ ਤੋਂ ਬਾਅਦ ਆਪਣੇ ਬਾਪ ਨਾਲ ਹੀ ਰਹਿਣਾ ਪਸੰਦ ਕਰਦੇ ਸੀ। ਉਹ ਕਦੇ-ਕਦੇ ਹੀ ਆਉਂਦੇ ਸਨ ਉਹਦੇ ਕੋਲ। ਜੱਸੀ ਨੂੰ ਬਹੁਤ ਕਾਹਲੀ ਹੁੰਦੀ ਹੈ ਕਿ ਸੁੱਖਾ ਆਪਣੀ ਪਤਨੀ ਨੂੰ ਤਲਾਕ ਦੇ ਦੇਵੇ। ਜੱਸੀ ਸੁੱਖੇ ਨੂੰ ਫਿਰ ਕਹਿੰਦੀ ਹੈ ਕਿ ਆਪਣੀ ਪਤਨੀ ਨਾਲ ਫੋਨ ਤੇ ਗੱਲ ਕਰ ਲਈਂ ਅੱਜ।
ਸੁੱਖੇ ਦੀ ਹਿੰਮਤ ਨਹੀਂ ਹੁੰਦੀ ਲਾਡੀ ਨਾਲ ਤਲਾਕ ਦੀ ਗੱਲ ਕਰਨ ਬਾਰੇ। ਉਹ ਸੋਚਦਾ ਕਿ ਉਹੀ ਲਾਡੀ ਹੈ ਜਿਹਦੇ ਨਾਲ ਵਿਆਹ ਕਰਵਾਉਣ ਲਈ ਉਹ ਇੱਕ ਇੱਕ ਦਿਨ ਸੁੱਖਣਾ ਸੁੱਖਦਾ ਫਿਰਦਾ ਸੀ ਤੇ ਅੱਜ ਉਹਨੂੰ ਤਲਾਕ ਲਈ ਕਿਵੇਂ ਕਹਿ ਸਕਦਾ। ਸੁੱਖਾ ਜੱਸੀ ਨੂੰ ਕਹਿੰਦਾ ਕਿ ਇਹ ਮੇਰੇ ਕੋਲੋਂ ਨਹੀਂ ਹੋਣਾ, ਮੈਂ ਇੱਥੇ ਕੱਚਾ ਹੀ ਠੀਕ ਹਾਂ। ਜਦੋਂ ਸੁੱਖੇ ਨੇ ਕੈਨੇਡਾ ਜਾਣਾ ਸੀ, ਉਦੋਂ ਲਾਡੀ ਦਾ ਬਾਪ ਸੁੱਖੇ ਦੇ ਬਾਹਰ ਜਾਣ ਦੇ ਬਿਲਕੁਲ ਖਿਲਾਫ ਸੀ। ਉਹ ਕਹਿੰਦਾ ਸੀ ਕਿ ਉਹਨਾਂ ਦੀ ਰਿਸ਼ਤੇਦਾਰ ਕੁੜੀ ਦਾ ਘਰ ਵਾਲਾ ਬਾਹਰ ਗਿਆ ਸੀ, ਅੱਜ ਤੱਕ ਨਹੀਂ ਵਾਪਸ ਆਇਆ, ਉੱਧਰ ਹੋਰ ਵਿਆਹ ਕਰਵਾ ਲਿਆ। ਇਸ ਲਈ ਲਾਡੀ ਦੇ ਬਾਪ ਨੇ ਆਪਣੀ ਤਸੱਲੀ ਲਈ ਸੁੱਖੇ ਤੇ ਲਾਡੀ ਦੇ ਵਿਆਹ ਨੂੰ ਕੋਰਟ ਵਿੱਚ ਰਜਿਸਟਰ ਕਰਵਾਇਆ ਸੀ। ਹੁਣ ਲਾਡੀ ਨੂੰ ਸੁੱਖੇ ਦਾ ਫੋਨ ਆਉਣਾ ਥੋੜ੍ਹਾ ਘੱਟ ਗਿਆ ਸੀ। ਲਾਡੀ ਨੂੰ ਫਿਕਰ ਹੁੰਦੀ ਸੀ ਕਿ ਸਭ ਠੀਕ ਹੋਵੇ। ਲਾਡੀ ਨੇ ਸੁੱਖੇ ਨੂੰ ਫੋਨ ਕੀਤਾ, ਜਿਹੜਾ ਕਿ ਉਸ ਦੀ ਭੈਣ ਦੇ ਘਰ ਦਾ ਨੰਬਰ ਸੀ। ਲਾਡੀ ਉਸ ਨੂੰ ਸੁੱਖੇ ਨਾਲ ਗੱਲ ਕਰਵਾਉਣ ਨੂੰ ਕਹਿੰਦੀ। ਉਹ ਕਹਿੰਦੀ, ਸੁੱਖਾ ਤੇ ਆਪਣੇ ਕਿਸੇ ਦੋਸਤ ਨਾਲ ਘੁੰਮਣ ਗਿਆ, ਉਹਨੇ ਲਾਡੀ ਨੂੰ ਸੱਚ ਨਾ ਦੱਸਿਆ। ਸੁੱਖਾ ਹੁਣ ਡਬਲ ਸ਼ਿਫਟ ਲਗਾਉਣ ਲੱਗ ਪਿਆ ਸੀ। ਜਦੋਂ ਛੁੱਟੀ ਹੁੰਦੀ ਤੇ ਜੱਸੀ ਉਹਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ। ਕਦੇ ਕਹਿੰਦੀ ਘੁੰਮਣ ਚੱਲਦੇ ਹਾਂ, ਕਦੇ ਬਾਹਰ ਖਾਣਾ ਖਾਣ ਨੂੰ ਕਹਿੰਦੀ, ਪਰ ਸੁੱਖਾ ਉਹਨੂੰ ਨਾਂਹ ਨੁੱਕਰ ਕਰਦਾ। ਜੱਸੀ ਸੁੱਖੇ ਨੂੰ ਗੱਲਾਂ-ਗੱਲਾਂ ਵਿੱਚ ਕੈਨੇਡਾ ਵਿੱਚ ਪੱਕੇ ਹੋਣ ਦੇ ਫਾਇਦੇ ਦੱਸਦੀ ਤੇ ਕਹਿੰਦੀ ਕਿ ਮੈਂ ਤੇ ਤੈਨੂੰ ਆਪਣਾ ਦੋਸਤ ਮੰਨਦੀ ਹਾਂ, ਇਸ ਲਈ ਕਹਿੰਦੀ ਕਿ ਤੈਨੂੰ ਪੱਕਾ ਕਰਵਾ ਦਿੰਦੀ, ਫਿਰ ਤੂੰ ਆਪਣੇ ਪਰਿਵਾਰ ਨੂੰ ਬੁਲਾ ਲਵੀਂ, ਝੂਠਾ ਵਿਆਹ ਹੀ ਤੇ ਕਰਨਾ ਹੈ। ਇੱਥੇ ਔਰਤਾਂ ਕਿੰਨੇ ਪੈਸੇ ਹੀ ਲੈਂਦੀਆਂ ਪੱਕੇ ਵਿਆਹ ਕਰਵਾ ਪੱਕੇ ਕਰਵਾਉਣ ਦੇ। ਉਹ ਕਹਿੰਦੀ, ਤੂੰ ਆਪਣੇ ਆਪਣੇ ਨਾਲ ਕੰਮ ਕਰਨ ਵਾਲੇ ਮਨਜੀਤ ਨੂੰ ਹੀ ਦੇਖ ਲਾ, ਉਹ ਵੀ ਝੂਠਾ ਵਿਆਹ ਕਰਵਾ ਕੇ ਪੱਕਾ ਹੋਇਆ। ਸੁੱਖਾ ਹੁਣ ਲਾਡੀ ਨੂੰ ਫੋਨ ਕਰਦਾ। ਲਾਡੀ ਫੋਨ ਚੁੱਕਦੀ ਤੇ ਬਹੁਤ ਖੁਸ਼ ਹੁੰਦੀ, ਕਹਿੰਦੀ, ਤੁਸੀਂ ਘੁੰਮ ਆਏ ਆਪਣੇ ਦੋਸਤ ਨਾਲ? ਮੈਨੂੰ ਭੈਣ ਨੇ ਦੱਸਿਆ ਕਿ ਤੁਸੀਂ ਘੁੰਮਣ ਗਏ ਸੀ। ਉਹ ਚੁੱਪ ਹੀ ਰਹਿੰਦਾ। ਲਾਡੀ ਕਹਿੰਦੀ, ਤੁਸੀਂ ਠੀਕ ਆ, ਬੋਲਦੇ ਕਿਉਂ ਨਹੀਂ? ਕਹਿੰਦੀ, ਅੱਛਾ ਸਿਮਰਨ ਨਾਲ ਗੱਲ ਕਰੋ। ਸਿਮਰਨ ਕਹਿੰਦੀ, ਪਾਪਾ ਤੁਸੀਂ ਜਦੋਂ ਆਉਣਾ ਮੇਰੇ ਲਈ ਬਹੁਤ ਸਾਰੇ ਖਿਡੌਣੇ ਲੈ ਕੇ ਆਇਓ। ਸੁੱਖਾ ਆਖਦਾ, ਠੀਕ ਆ ਪੁੱਤ। ਲਾਡੀ ਫੋਨ ਫੜਦੀ ਤੇ ਸੁੱਖਾ ਸਾਰਿਆਂ ਦਾ ਰਾਜੀ ਖੁਸ਼ੀ ਪੁੱਛਦਾ। ਜੱਸੀ ਉਹਨੂੰ ਇਸ਼ਾਰਾ ਕਰਦੀ ਤਲਾਕ ਦੀ ਗੱਲ ਕਰਨ ਬਾਰੇ। ਸੁੱਖਾ ਲਾਡੀ ਨੂੰ ਕਹਿੰਦਾ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਲਾਡੀ ਕਹਿੰਦੀ, ਦੱਸੋ।
ਸੁੱਖਾ ਕਹਿੰਦਾ ਕਿ ਜੇਕਰ ਮੈਂ ਕੈਨੇਡਾ ਪੱਕਾ ਹੋ ਜਾਵਾਂ ਤੇ ਤੁਹਾਨੂੰ ਜਲਦੀ ਬੁਲਾ ਸਕਦਾ, ਪਰ। ਲਾਡੀ ਕਹਿੰਦੀ, ਪਰ ਕੀ? ਉਹ ਕਹਿੰਦਾ ਕਿ ਮੈਨੂੰ ਇੱਥੇ ਝੂਠਾ ਵਿਆਹ ਕਰਵਾਉਣਾ ਪੈਣਾ ਤੇ ਉਹਦੇ ਲਈ ਮੈਨੂੰ ਤਲਾਕ ਚਾਹੀਦਾ ਤੇਰੇ ਤੋਂ। ਤਲਾਕ ਦੀ ਗੱਲ ਸੁਣਦੇ ਸਾਰ ਹੀ ਲਾਡੀ ਦਾ ਸਾਰਾ ਸਰੀਰ ਕੰਬਣ ਲੱਗ ਜਾਂਦਾ ਤੇ ਉਹਦੇ ਕੋਲੋਂ ਬੋਲਿਆ ਹੀ ਨਹੀਂ ਜਾਂਦਾ। ਉਹ ਫੋਨ ਰੱਖ ਦਿੰਦੀ। ਸੁੱਖਾ ਹੈਲੋ ਹੈਲੋ ਬੋਲਦਾ ਰਿਹਾ। ਉਹ ਆਪਣੇ ਕਮਰੇ ਵਿੱਚ ਜਾ ਕੇ ਬਹੁਤ ਰੋਂਦੀ। ਉਸ ਦੀ ਸੱਸ ਪੁੱਛਦੀ, ਕੀ ਗੱਲ ਧੀਏ? ਰਾਡੀ ਲਾਡੀ ਰੋਂਦੇ ਹੋਏ ਦੱਸਦੀ ਕਿ ਸੁੱਖਾ ਤਲਾਕ ਮੰਗਦਾ, ਪੱਕੇ ਹੋਣ ਨੂੰ ਵਿਆਹ ਕਰਵਾਉਣਾ ਉਹਨੇ। ਲਾਡੀ ਦੇ ਸਹੁਰੇ ਨੂੰ ਪਤਾ ਲੱਗਦਾ ਤੇ ਉਹ ਕਹਿੰਦਾ, ਮੈਂ ਗੱਲ ਕਰਦਾ ਉਹਦੇ ਨਾਲ। ਉਹ ਸੁੱਖੇ ਨਾਲ ਗੱਲ ਕਰਦੇ ਕਿ ਲਾਡੀ ਨੇ ਤੈਨੂੰ ਕੋਈ ਤਲਾਕ ਨਹੀਂ ਦੇਣਾ, ਕਿਹੜੀ ਜਨਾਨੀ ਦੇ ਪਿੱਛੇ ਲੱਗਾ ਆਂ ਤੂੰ, ਵਾਪਸ ਆ ਜਾ ਇੱਥੇ। ਹੁਣ ਥੋੜ੍ਹੇ ਦਿਨ ਐਦਾਂ ਹੀ ਲੰਘ ਜਾਂਦੇ। ਲਾਡੀ ਅਕਸਰ ਰੋਂਦੀ ਰਹਿੰਦੀ। ਸੁੱਖਾ ਜੱਸੀ ਨੂੰ ਕਹਿੰਦਾ ਕਿ ਮੈਂ ਕਿਹਾ ਸੀ ਨਾ, ਕੋਈ ਤਲਾਕ ਨਹੀਂ ਮਿਲਣਾ ਮੈਨੂੰ। ਜੱਸੀ ਕਹਿੰਦੀ ਕਿ ਮੈਂ ਗੱਲ ਕਰਦੀ ਆਂ ਲਾਡੀ ਨਾਲ, ਉਹਨੂੰ ਸਮਝਾਉਂਦੀ ਆਂ। ਉਹ ਫੋਨ ਲਗਾਉਂਦੇ ਆ, ਲਾਡੀ ਫੋਨ ਚੁੱਕਦੀ ਹੈ ਤੇ ਸੁੱਖਾ ਹਾਲ ਚਾਲ ਪੁੱਛਦਾ ਤੇ ਕਹਿੰਦਾ, ਮੈਂ ਕਿਸੇ ਨਾਲ ਗੱਲ ਕਰਵਾਉਣੀ ਸੀ ਤੇਰੀ। ਲਾਡੀ ਕਹਿੰਦੀ, ਕਿਹਦੇ ਨਾਲ? ਲਾਡੀ ਦਾ ਸਹੁਰਾ ਵੀ ਕੋਲ ਹੀ ਬੈਠਾ ਚਾਹ ਪੀ ਰਿਹਾ ਹੁੰਦਾ ਹੈ ਜਦੋਂ ਫੋਨ ਆਇਆ ਹੁੰਦਾ। ਜੱਸੀ ਸੁੱਖੇ ਕੋਲੋਂ ਫੋਨ ਖੋਹ ਲੈਂਦੀ ਹੈ ਤੇ ਕਹਿੰਦੀ, ਮੈਂ ਗੱਲ ਕਰਨੀ ਸੀ। ਲਾਡੀ ਕਹਿੰਦੀ, ਤੁਸੀਂ ਕੌਣ? ਉਹ ਕਹਿੰਦੀ, ਮੈਂ ਤੁਹਾਡੇ ਲਈ ਇੰਨਾ ਸੋਚਦੀ ਸੋਚੀ ਬੈਠੀ ਹਾਂ ਕਿ ਸੁੱਖੇ ਨਾਲ ਨਕਲੀ ਵਿਆਹ ਕਰਵਾ ਕੇ ਉਹਨੂੰ ਪੱਕਾ ਕਰਵਾ ਦੇਵਾਂ ਤੇ ਤੂੰ ਉਹਦੇ ਬਾਰੇ ਕੁਝ ਨਹੀਂ ਸੋਚਦੀ। ਤੂੰ ਇੱਕ ਝੂਠਾ ਤਲਾਕ ਵੀ ਨਹੀਂ ਦੇ ਸਕਦੀ। ਲਾਡੀ ਉਹਦੀ ਗੱਲ ਸੁਣ ਕੇ ਗੁੱਸੇ ਵਿੱਚ ਆ ਜਾਂਦੀ ਤੇ ਕਹਿੰਦੀ, ਤੂੰ ਕੌਣ ਹੁੰਦੀ ਹੈ ਮੈਨੂੰ ਸਮਝਾਉਣ ਵਾਲੀ? ਲਾਡੀ ਫੋਨ ਰੱਖ ਦਿੰਦੀ ਹੈ। ਜੱਸੀ ਕਹਿੰਦਾ ਕਿ ਸੁੱਖੇ ਜੱਸੀ ਕਹਿੰਦੀ ਕਿ ਸੁੱਖੇ, ਤੇਰੀ ਘਰਵਾਲੀ ਕਿੰਨੀ ਬੇਵਕੂਫ ਹੈ, ਉਹਨੂੰ ਤੇ ਆਪਣੇ ਨਫੇ ਨੁਕਸਾਨ ਦਾ ਵੀ ਨਹੀਂ ਪਤਾ। ਸੁੱਖਾ ਆਖਦਾ ਕਿ ਬੇਵਕੂਫ ਨਹੀਂ ਹੈ ਉਹ, ਕੋਈ ਵੀ ਔਰਤ ਆਪਣੇ ਘਰ ਵਾਲੇ ਨੂੰ ਤਲਾਕ ਨਹੀਂ ਦਿੰਦੀ, ਫਿਰ ਉਹ ਪਿਆਰ ਵੀ ਤੇ ਬਹੁਤ ਕਰਦੀ ਹੈ ਮੈਨੂੰ। ਜੱਸੀ ਦਿਲੋਂ ਦਿਲ ਸੋਚਦੀ ਹੈ ਕਿ ਇਹਨਾਂ ਦਾ ਰਿਸ਼ਤਾ ਮਜ਼ਬੂਤ ਲੱਗਦਾ, ਇੰਨੀ ਜਲਦੀ ਟੁੱਟਣ ਵਾਲਾ ਨਹੀਂ। ਕੋਈ ਹੋਰ ਸਕੀਮ ਲਗਾਉਣੀ ਪੈਣੀ ਸੁੱਖੇ ਨੂੰ ਹਮੇਸ਼ਾ ਲਈ ਆਪਣਾ ਬਣਾਉਣ ਲਈ। ਲਾਡੀ ਦਾ ਰੰਗ ਲਾਲ ਹੋ ਜਾਂਦਾ ਤੇ ਬਲੱਡ ਪ੍ਰੈਸ਼ਰ ਵੱਧ ਜਾਂਦਾ। ਹੁਣ ਹਰ ਰੋਜ਼ ਲਾਡੀ ਬਿਮਾਰ ਰਹਿਣ ਲੱਗ ਪਈ। ਉਹਨੂੰ ਨੀਂਦ ਵੀ ਨਹੀਂ ਸੀ ਆਉਂਦੀ। ਉਹਨੂੰ ਡਾਕਟਰਾਂ ਦੇ ਲੈ ਕੇ ਤੁਰੇ ਰਹਿੰਦੇ। ਲਾਡੀ ਦਾ ਸਹੁਰਾ ਸੁੱਖੇ ਨੂੰ ਫੋਨ ਤੇ ਕਹਿ ਦਿੰਦਾ ਕਿ ਬੇਸ਼ਰਮਾ, ਜੇਕਰ ਹੁਣ ਤੂੰ ਤਲਾਕ ਬਾਰੇ ਕੋਈ ਵੀ ਗੱਲ ਕੀਤੀ ਤੇ ਦੇਖੀਂ।
ਲਾਡੀ ਦੇ ਸਹੁਰੇ ਸੱਸ ਸਹੁਰਾ ਕਹਿੰਦੇ, ਪੁੱਤ ਤੂੰ ਆਪਣੇ ਪੇਕਿਆਂ ਦੇ ਰਹਿ ਆ। ਲਾਡੀ ਆਪਣੇ ਪੇਕੇ ਘਰ ਜਾਂਦੀ ਹੈ ਤੇ ਆਪਣੀ ਮਾਂ ਦੇ ਗਲ ਲੱਗ ਬਹੁਤ ਰੋਂਦੀ। ਸਾਰੀ ਗੱਲ ਮਾਂ-ਬਾਪ ਨੂੰ ਦੱਸਦੀ ਤੇ ਉਹਦਾ ਬਾਪ ਗੁੱਸੇ ਵਿੱਚ ਆ ਜਾਂਦਾ। ਲਾਡੀ ਦਾ ਸਹੁਰਾ ਅਜੇ ਉੱਥੇ ਹੀ ਹੁੰਦਾ। ਉਹ ਲਾਡੀ ਤੇ ਉਹਦੀ ਬੇਟੀ ਨੂੰ ਛੱਡਣ ਆਇਆ ਸੀ। ਲਾਡੀ ਦਾ ਬਾਪ ਕਹਿੰਦਾ, ਭਰਾ ਜੀ, ਮੈਂ ਤੇ ਪਹਿਲਾਂ ਹੀ ਨਹੀਂ ਸੀ ਚਾਹੁੰਦਾ ਕਿ ਸੁੱਖਾ ਇਕੱਲਾ ਕੈਨੇਡਾ ਜਾਵੇ। ਜੇਕਰ ਪਰਿਵਾਰ ਨਾਲ ਜਾਂਦਾ ਤੇ ਹੋਰ ਗੱਲ ਸੀ। ਉਦੋਂ ਤੁਸੀਂ ਹੀ ਭੇਜਿਆ ਸੀ ਉਹਨੂੰ। ਲਾਡੀ ਕਹਿੰਦੀ ਕਿ ਡੈਡੀ ਜੀ ਤੇ ਆਪ ਬਹੁਤ ਪਰੇਸ਼ਾਨ ਹਨ। ਲਾਡੀ ਦਾ ਭਰਾ ਵੀ ਕੈਨੇਡਾ ਪਹੁੰਚ ਗਿਆ ਹੁੰਦਾ, ਪਰ ਉਹ ਸੁੱਖੇ ਕੋਲੋਂ ਬਹੁਤ ਦੂਰੀ ਤੇ ਰਹਿੰਦਾ ਹੁੰਦਾ। ਛੇ ਘੰਟੇ ਲੱਗ ਜਾਂਦੇ ਸੀ ਜਹਾਜ਼ ਵਿੱਚ। ਉੱਧਰ ਜੱਸੀ ਰਾਤ ਨੂੰ ਸੁੱਖੇ ਦੇ ਕਮਰੇ ਵਿੱਚ ਜਾਂਦੀ ਹੈ। ਸੁੱਖਾ ਆਖਦਾ ਕਿ ਤੁਸੀਂ ਇਸ ਵੇਲੇ ਕੀ ਗੱਲ ਹੋਈ? ਜੱਸੀ ਸ਼ਰਾਬ ਦੇ ਨਸ਼ੇ ਵਿੱਚ ਸੀ। ਉਹ ਸੁੱਖੇ ਨੂੰ ਕਹਿੰਦੀ ਕਿ ਮੈਂ ਤੈਨੂੰ ਇੱਕ ਗੱਲ ਕਹਿਣੀ ਆ। ਸੁੱਖਾ ਆਖਦਾ, ਦੱਸੋ ਕੀ ਗੱਲ ਆ? ਉਹ ਕਹਿੰਦੀ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਸੁੱਖਾ ਆਖਦਾ, ਇਹ ਕੀ ਕਹਿ ਰਹੇ ਹੋ? ਦੋਸਤੀ ਤੇ ਠੀਕ ਆ, ਪਰ ਪਿਆਰ ਤੇ ਇੱਕ ਵਾਰ ਹੀ ਹੁੰਦਾ, ਤੇ ਮੈਂ ਲਾਡੀ ਨੂੰ ਪਿਆਰ ਕਰਦਾ। ਜੱਸੀ ਉੱਚੀ ਉੱਚੀ ਹੱਸਦੀ ਤੇ ਕਹਿੰਦੀ, ਕਿਹੜੀ ਦੁਨੀਆ ਵਿੱਚ ਰਹਿੰਦਾ ਆ ਤੂੰ? ਸੁੱਖਾ ਬਹੁਤ ਉਦਾਸ ਰਹਿੰਦਾ ਤੇ ਜੱਸੀ ਵਾਰ-ਵਾਰ ਉਹਨੂੰ ਕਹਿੰਦੀ ਕਿ ਤੂੰ ਇੱਕ ਵਾਰ ਸ਼ਰਾਬ ਪੀ ਕੇ ਤੇ ਦੇਖ, ਤੂੰ ਕੀ ਲਾਡੀ ਲਾਡੀ ਲਗਾਈ, ਅਗਲੀ ਨੇ ਇੱਕ ਵਾਰੀ ਫੋਨ ਵੀ ਨਹੀਂ ਕੀਤਾ ਤੈਨੂੰ। ਉਹ ਸ਼ਰਾਬ ਦਾ ਇੱਕ ਪੈਗ ਪਾਉਂਦੀ ਤੇ ਕਹਿੰਦੀ, ਇਹ ਚੁੱਕ, ਸਭ ਦੁੱਖ ਦੂਰ ਹੋ ਜਾਣੇ ਤੇਰੇ ਤੇ। ਉਹ ਜ਼ਬਰਦਸਤੀ ਸੁੱਖੇ ਨੂੰ ਸ਼ਰਾਬ ਪਿਲਾ ਦਿੰਦੀ ਹੈ। ਹੁਣ ਹਰ ਰੋਜ਼ ਸੁੱਖੇ ਦੇ ਕਮਰੇ ਵਿੱਚ ਆਉਣ ਲੱਗ ਪਈ ਤੇ ਇੱਕ ਦਿਨ ਸੁੱਖੇ ਨੂੰ ਸ਼ਰਾਬ ਪਿਲਾ ਕੇ ਸੁੱਖੇ ਦੇ ਨਾ ਨਾ ਕਰਨ ਤੇ ਜ਼ਬਰਦਸਤੀ ਆਪਣੇ ਮਕਸਦ ਵਿੱਚ ਕਾਮਯਾਬ ਹੋ ਜਾਂਦੀ ਹੈ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਕਹਾਣੀ ਲਾਈਕ ਜ਼ਰੂਰ ਕਰ ਦਿਓ ਜੀ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।